10 ਤੇ 17 ਸਾਲ ਤੱਕ ਦਾ ਮੈਂ ਆਈਡੀਆ ਲਾਵਾਂਗੀ। ਜਿਵੇਂ ਤੁਸੀਂ 8-10 ਸਾਲ ਕਿਹਾ, ਇੱਥੋਂ ਤੱਕ ਕਿ 17 ਸਾਲ ਮੈਰਿਜ ਤੋਂ ਬਾਅਦ ਹੋ ਗਏ ਹੁੰਦੇ ਆ ਤੇ ਉਹ IVF try ਕਰਦੇ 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 ਥੱਕ ਚੁੱਕੇ ਹੁੰਦੇ ਆ। ਇਸ ਦਾ ਸਰ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਉਦੋਂ ਬਾਅਦ ਦੱਸਿਆ ਜਾਂਦਾ ਕਿ ਐਗ ਤੁਹਾਡੇ ਘੱਟ ਸੀਗੀ, ਐਗ ਦੀ ਕੁਆਲਿਟੀ ਵਧੀਆ ਨਹੀਂ ਸੀਗੀ। ਬਸ ਇਹੀ ਉਹਨਾਂ ਦੇ ਕੋਲ, ਪੇਸ਼ੈਂਟ ਦੇ ਕੋਲ ਤਾਂ ਇਹੀ ਰਿਪਲਾਈ ਹੁੰਦਾ ਕਿ ਸਾਨੂੰ ਡਾਕਟਰ ਨੇ ਇਹੀ ਦੱਸਿਆ। ਦੇਖਾਂ ਤਾਂ ਜਿਵੇਂ ਉਹਨਾਂ ਤੇ ਰਿਪੋਰਟਸ ਚੈੱਕ ਕਰੀਦੀਆਂ ਸਰ, ਦੋ ਕਾਜ਼ਸ ਸਭ ਤੋਂ ਵੱਡੇ ਸਾਹਮਣੇ ਆਉਂਦੇ ਆ ਕਿ ਜਦੋਂ ਕਹਿੰਦੇ ਆ ਕਿ ਫਸਟ ਚਾਂਸ ਲਿਆ, ਫਿਰ ਸੈਕਿੰਡ ਲਿਆ ਜੀ, ਤੀਜੀ ਵਾਰੀ IVF ਕਰਾਇਆ ਜੀ, ਚੌਥੀ ਵਾਰੀ ਵੀ ਕਰਾਇਆ, ਈਵਨ 10 10 10 12 12 ਵਾਰੀ IVF ਕਰਾ ਕੇ ਵੀ ਸਕਸੈਸ ਨਹੀਂ ਹੁੰਦਾ। ਸਭ ਤੋਂ ਵੱਡਾ ਕਾਰਨ ਸਰ ਇਹ ਐਂਡੋਮੈਟ੍ਰੀਓਸਿਸ ਲਾਈਨਿੰਗ ਦਾ ਪਤਲੇ ਹੋਣਾ ਹੈ। ਜ਼ਿਆਦਾ ਥਿਨ ਹੋਏਗੀ, ਆਪਟੀਮਲ 7.2 ਹੋਣੀ ਚਾਹੀਦੀ ਹੈਗੀ ਹੈ ਜਦੋਂ ਉਹ ਉਹਨਾਂ ਦਾ 11th ਡੇ ਹੁੰਦਾ ਹੈ ਐਗ ਰੱਖਣ ਤੋਂ ਬਾਅਦ, ਤਾਂ ਇਹ ਅਗਰ 7.2 ਨਹੀਂ ਹੈ, ਇੱਥੋਂ ਤੱਕ ਮੇਰੇ ਕੋਲ ਸਰ ਹੁਣੇ ਪਿੱਛੇ ਰਿਪੋਰਟ ਆਈ ਸੀਗੀ ਕਿ 1.3 ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਸਰ, ਉਹਦੇ ਵਿੱਚ ਵੀ ਉਸ ਨੂੰ ਐਗ ਇੰਪਲਾਂਟ ਕੀਤਾ ਜਾ ਰਿਹਾ ਹੈ। ਤੁਸੀਂ ਦੱਸੋ, ਜਿੱਥੇ 7.2 ਚਾਹੀਦੀ ਹੈਗੀ ਸਾਨੂੰ, ਅਗਰ ਉੱਥੇ 1.3 ਹੋਏਗੀ ਤਾਂ ਡੈਫੀਨਿਟ ਹੈ ਸਰ IVF ਦਾ ਸਕਸੈਸ ਹੋਣਾ ਹੀ ਨਹੀਂ। ਧੰਨਵਾਦ ਸਰ ਤੁਹਾਡਾ ਵੀ ਤੇ ਮੇਰੇ ਦਰਸ਼ਕਾਂ ਦਾ ਵੀ, ਜੋ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੈ। ਪਿਆਰ ਦੇਣਾ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਸਾਡੀਆਂ ਵੀਡੀਓਜ਼ ਨੂੰ ਦੇਖ ਕੇ ਫਾਇਦਾ ਵੀ ਚੁੱਕਦੇ ਹੈ। ਸਰ, ਤੁਸੀਂ 10 ਤੇ 17 ਸਾਲ ਤੱਕ ਦਾ ਮੈਂ ਆਈਡੀਆ ਲਾਵਾਂਗੀ। ਜਿਵੇਂ ਤੁਸੀਂ 8-10 ਸਾਲ ਕਿਹਾ, ਇੱਥੋਂ ਤੱਕ ਕਿ 17 ਸਾਲ ਮੈਰਿਜ ਤੋਂ ਬਾਅਦ ਹੋ ਗਏ ਹੁੰਦੇ ਆ ਤੇ ਉਹ IVF try ਕਰਦੇ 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 ਥੱਕ ਚੁੱਕੇ ਹੁੰਦੇ ਆ। ਇਸ ਤਰ੍ਹਾਂ ਦੇ ਕੇਸ ਵੀ ਸਾਡੇ ਕੋਲ ਬਹੁਤ ਆਉਂਦੇ ਆ ਔਰ ਸਕਸੈਸ ਵੀ ਹੁੰਦੇ ਆ ਉਹਦੇ ਚੋਂ। ਤਾਂ ਜਿਵੇਂ ਤੁਸੀਂ ਇਹਦਾ ਰੀਜ਼ਨ ਪੁੱਛਿਆ, ਇਸ ਦਾ ਸਰ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਉਦੋਂ ਬਾਅਦ ਦੱਸਿਆ ਜਾਂਦਾ ਕਿ ਐਗ ਤੁਹਾਡੇ ਘੱਟ ਸੀਗੀ, ਐਗ ਦੀ ਕੁਆਲਿਟੀ ਵਧੀਆ ਨਹੀਂ ਸੀਗੀ। ਬਸ ਇਹੀ ਉਹਨਾਂ ਦੇ ਕੋਲ, ਪੇਸ਼ੈਂਟ ਦੇ ਕੋਲ ਤਾਂ ਇਹੀ ਰਿਪਲਾਈ ਹੁੰਦਾ ਕਿ ਸਾਨੂੰ ਡਾਕਟਰ ਨੇ ਇਹੀ ਦੱਸਿਆ। ਐਜ਼ ਪਰ ਮਾਈ ਐਜ਼ੰਪਸ਼ਨ ਅਗਰ ਮੈਂ ਦੇਖਾਂ ਤਾਂ ਜਿਵੇਂ ਉਹਨਾਂ ਤੇ ਰਿਪੋਰਟਸ ਚੈੱਕ ਕਰੀਦੀਆਂ ਸਰ, ਦੋ ਕਾਜ਼ਸ ਸਭ ਤੋਂ ਵੱਡੇ ਸਾਹਮਣੇ ਆਉਂਦੇ ਆ ਕਿ ਜਦੋਂ ਕਹਿੰਦੇ ਆ ਕਿ ਫਸਟ ਚਾਂਸ ਲਿਆ, ਫਿਰ ਸੈਕਿੰਡ ਲਿਆ ਜੀ, ਤੀਜੀ ਵਾਰੀ IVF ਕਰਾਇਆ ਜੀ, ਚੌਥੀ ਵਾਰੀ ਵੀ ਕਰਾਇਆ, ਈਵਨ 10 10 10 12 12 ਵਾਰੀ IVF ਕਰਾ ਕੇ ਵੀ ਸਕਸੈਸ ਨਹੀਂ ਹੁੰਦਾ। ਉਸ ਦੇ ਵਿੱਚ ਜਿਹੜਾ ਐਗ ਕੁਆਲਿਟੀ ਹੈ, ਲੋ AMH ਹੈ, ਉਹ ਵੀ ਰਿਸਪੌਂਸਿਬਲ ਹੈ, ਪਰ ਸਭ ਤੋਂ ਵੱਡਾ ਕਾਜ਼ ਸਰ ਉੱਥੇ, ਜਿਸ ਤਰ੍ਹਾਂ ਅਸੀਂ ਤੁਹਾਨੂੰ ਡਾਇਗਰਾਮ ਦਿਖਾ ਦਈਏ, ਪਿਛਲੀ ਵਾਰੀ ਵੀ ਅਸੀਂ ਦੱਸਿਆ ਸੀਗਾ, ਸਭ ਤੋਂ ਵੱਡਾ ਕਾਰਨ ਸਰ ਇਹ ਐਂਡੋਮੈਟ੍ਰੀਓਸਿਸ ਲਾਈਨਿੰਗ ਦਾ ਪਤਲੇ ਹੋਣਾ ਹੈ। ਜਦੋਂ ਇਹ ਜ਼ਿਆਦਾ ਥਿਨ ਹੋਏਗੀ, ਆਪਟੀਮਲ 7.2 ਹੋਣੀ ਚਾਹੀਦੀ ਹੈਗੀ ਹੈ ਜਦੋਂ ਉਹ ਉਹਨਾਂ ਦਾ 11th ਡੇ ਹੁੰਦਾ ਹੈ ਐਗ ਰੱਖਣ ਤੋਂ ਬਾਅਦ, ਤਾਂ ਇਹ ਅਗਰ 7.2 ਨਹੀਂ ਹੈ, ਇੱਥੋਂ ਤੱਕ ਮੇਰੇ ਕੋਲ ਸਰ ਹੁਣੇ ਪਿੱਛੇ ਰਿਪੋਰਟ ਆਈ ਸੀਗੀ ਕਿ 1.3 ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਸਰ, ਉਹਦੇ ਵਿੱਚ ਵੀ ਉਸ ਨੂੰ ਐਗ ਇੰਪਲਾਂਟ ਕੀਤਾ ਜਾ ਰਿਹਾ ਹੈ। ਤੁਸੀਂ ਦੱਸੋ, ਜਿੱਥੇ 7.2 ਚਾਹੀਦੀ ਹੈਗੀ ਸਾਨੂੰ, ਅਗਰ ਉੱਥੇ 1.3 ਹੋਏਗੀ ਤਾਂ ਡੈਫੀਨਿਟ ਹੈ ਸਰ IVF ਦਾ ਸਕਸੈਸ ਹੋਣਾ ਹੀ। ਮੈਨੂੰ ਵੀ ਅਸੀਂ ਕਲੀਅਰ ਕਰਾਂਗੇ ਅਸੀਂ, ਔਰ ਪੇਸ਼ੈਂਟ ਨੂੰ ਵੀ ਪਤਾ ਹੈ ਕਿ ਐਲੋਪੈਥੀ ਦੇ ਵਿੱਚ ਬਹੁਤ ਸਾਰੇ ਟ੍ਰੀਟਮੈਂਟ ਹੈ ਕਿ ਉਹ ਐਂਡੋਮੈਟ੍ਰੀਓਸਿਸ ਲਾਈਨਿੰਗ ਨੂੰ ਐਕਿਊਰੇਟ ਕਰਦੇ ਹੈ ਔਰ ਕਰ ਵੀ ਸਕਦੇ ਹੈਗੇ ਹੈ, ਪਰ ਉੱਥੇ ਇਹ ਹੁੰਦਾ ਸਰ, ਅਗਰ 6 ਤੋਂ ਉੱਪਰ ਚਲੀ ਗਈ, 6.5 ਤੋਂ ਉੱਪਰ ਚਲੀ ਗਈ, ਐਟਲੀਸਟ ਆਪਾਂ 7.2 ਆਪਟੀਮਲ ਕਹਿ ਰਹੇ ਹਾਂ, ਐਟਲੀਸਟ ਸਰ 6 ਤੇ ਹੋਣੀ ਚਾਹੀਦੀ ਹੈ ਨਾ।
ਘੱਟੋ ਘੱਟ 6 ਹੋਵੇ।
6 ਤਾਂ ਹੋਣੀ ਚਾਹੀਦੀ ਹੈਗੀ। ਇਹ ਅੰਡਰਸਟੂਡ ਤੁਸੀਂ ਵੀ ਹੋ, ਮੈਂ ਵੀ ਹਾਂ ਔਰ ਸੁਣਨ ਵਾਲੇ ਵੀ ਹੈ। ਜਿਹੜੇ ਸਫਰ ਕਰ ਰਹੇ, ਉਹਨਾਂ ਨੂੰ ਵੀ ਚਾਹੀਦਾ ਆ ਕਿ ਸਭ ਤੋਂ ਪਹਿਲੇ ਉਹ ਆਪਣੇ ਰਿਪੋਰਟਸ ਨੂੰ ਗੋ ਥਰੂ ਜ਼ਰੂਰ ਹੋਣ। ਹਾਂ, ਜੇ ਉਹ ਡਾਕਟਰਸ ਆਪਣੇ ਕੋਲ ਫਾਈਲਿੰਗ ਰੱਖਦੇ ਹੈ ਤਾਂ ਵੀ ਉਹ ਕੁਝ ਸਵਾਲ ਤੇ ਕਰਨ। IVF success ਨਹੀਂ ਹੋਇਆ, ਉਸ ਤੋਂ ਬਾਅਦ ਸਵਾਲ ਕਰਨ ਦੀ ਬਜਾਏ ਉਹ ਡੇ 11 ਤੋਂ ਹੀ ਸਵਾਲ ਕਰਨੇ ਸ਼ੁਰੂ ਕਰ ਦੇਣ ਕਿ ਸਾਡੀ ਅੱਜ ਪ੍ਰੋਗਰੈਸ ਕੀ ਹੈ ਔਰ ਅੱਜ ਪ੍ਰੋਗਰੈਸ ਕੀ ਹੈ। ਪ੍ਰੋਗਰੈਸ ਦੇ ਵਿੱਚ ਉਹਨਾਂ ਨੇ ਮੇਨ ਜਿਹੜੀ ਹੈ ਉਹ ਐਂਡੋਮੈਟ੍ਰੀਓਸਿਸ ਲਾਈਨਿੰਗ ਨੂੰ, ਐਗ ਮੋਟਿਲਿਟੀ ਨੂੰ ਉਹ ਜ਼ਰੂਰ ਕੁਐਸਚਨਸ ਕਰਨੇ ਹੈਗੇ ਹੈ। ਤਾਂ I hope so ਕਿ ਅਗਰ ਉਹਨਾਂ ਨੇ IVF ਕਰਾਉਣਾ ਵੀ ਹੈ ਤਾਂ ਇਹ ਜੀ ਕੋਈ ਉਹ ਨਹੀਂ ਹੈਗਾ, ਸਾਡੇ ਵੱਲੋਂ ਡਿਨਾਈ ਨਹੀਂ ਹੈਗਾ, ਕਿਉਂਕਿ ਉਹ ਵੀ ਇੱਕ ਮਾਡਰਨ ਟੈਕਨੋਲੋਜੀ ਨੇ ਸਾਨੂੰ ਇੱਕ ਟੈਕਨੀਕ ਦਿੱਤੀ ਹੈਗੀ ਹੈ ਜਿਹਦਾ ਫਾਇਦਾ ਸਾਨੂੰ ਚੁੱਕਣਾ ਚਾਹੀਦਾ। ਜੀ ਸਰ, ਜਿਹੜੀ ਹੁਣੇ ਤੁਸੀਂ ਸਵਾਲ ਕੀਤਾ ਕਿ ਪੀਰੀਅਡਸ ਆ ਰਹੇ ਹੈ ਤੇ ਉਹਦਾ ਐਗ ਨਹੀਂ ਬਣਦਾਗਾ, ਸਰ ਇਸ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰਾਂ ਕਿ ਜਿਸ ਤਰ੍ਹਾਂ ਓਵਰੀ ਹੈ, ਮੰਨ ਲਓ ਇਹ ਓਵਰੀ ਹੈ ਸਰ। ਪੀਰੀਅਡਸ ਆਂਦੇ ਹੈ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਕਿ ਪੀਰੀਅਡਸ ਆ ਰਹੇ ਹੈ ਤਾਂ ਮੀਨਸ ਤੁਹਾਡੇ ਐਂਟਰਲ ਫੋਲੀਕਲਸ ਕਾਊਂਟ, ਮੀਨਸ ਫੋਲੀਕਲ ਤੁਹਾਡੇ ਰਿਲੀਜ਼ ਹੋ ਰਹੇ ਹੈ, ਜਿਹੜੇ ਆਪਾਂ ਓਵਰੀ 'ਚ ਦੇਖ ਰਹੇ ਹਾਂ। ਪੀਰੀਅਡਸ ਆ ਰਹੇ ਹੈ ਨਾ, ਤਾਂ ਮੀਨਸ ਇੱਕ ਅੰਡਾ ਜ਼ਰੂਰ ਰਿਲੀਜ਼ ਹੁੰਦਾ ਹੈ। ਅਗਰ ਇੱਕ ਭਾਵੇਂ ਇੱਕ ਹੋਵੇ ਸਰ, ਤੇ ਅਗਰ ਇੱਕ ਅੰਡਾ ਰਿਲੀਜ਼ ਹੋ ਰਿਹਾ, ਬੇਬੀ ਤਾਂ ਇੱਕ ਐਗ ਤੋਂ ਹੀ ਪੈਦਾ ਹੋ ਜਾਣਾ ਨਾ ਸਰ।
ਚਾਹੇ ਇੱਕ ਹੋਵੇ।
ਇਦਾਂ ਦੇ ਕੇਸ ਦੇਖੇ, ਮੇਰੇ ਕੋਲ ਇਦਾਂ ਦੇ ਕੇਸ ਆਏ ਹੈ ਜਿੱਥੇ AMH 0.2, 0.6 ਵੀ ਹੈ, ਤਾਂ ਉਸ ਕੇਸ ਦੇ ਵਿੱਚ ਵੀ ਇਹ ਸੁਭਾਗਿਆ ਮੈਡੀਸਨ ਅਸੀਂ ਦਿੰਦੇ ਹਾਂ ਉਹਨਾਂ ਨੂੰ। ਸੁਭਾਗਿਆ ਮੈਡੀਸਨ ਦੇ ਨਾਲ ਵੀ ਉਹਨਾਂ ਨੂੰ ਪ੍ਰੈਗਨੈਂਸੀ ਠਹਿਰੀ ਹੈ। ਤਾਂ ਜਿੱਥੇ ਇਹ ਕਹਿੰਦੇ ਨੇ ਨਾ ਤੁਸੀਂ, ਤੁਹਾਡਾ ਸਵਾਲ ਸੀ ਕਿ ਪੀਰੀਅਡਸ ਆ ਰਹੇ ਹੈ ਤੇ ਤਾਂ ਵੀ ਉਹ ਕਹਿੰਦੇ ਵੀ ਐਗ ਕੁਆਲਿਟੀ ਵਧੀਆ ਨਹੀਂ ਹੈਗੀ, ਉਹਦੇ ਵਿੱਚ ਚਾਹੀਦਾ ਹੈ ਕਿ ਉਹ ਭਾਵੇਂ IVF ਕਰਾ ਲੈਣ, ਉਹਨਾਂ ਨੂੰ ਲੱਗਦਾ ਹੈ ਨਾ ਕਿ ਅਸੀਂ IVF procedure ਲੈ ਰਹੇ ਹਾਂ ਤੇ ਸਾਨੂੰ ਪ੍ਰੋਬਲਮ ਆ ਰਹੀ ਹੈ, ਸਕਸੈਸ ਨਹੀਂ ਹੋ ਰਿਹਾ, ਤਾਂ ਮੈਂ ਇੱਕ ਉਹਨਾਂ ਨੂੰ ਆਪਣੇ ਵੱਲੋਂ ਐਡਵਾਈਸ ਦੇਵਾਂਗੀ ਜੋ ਮੈਂ ਲਾਸਟ 4-5 ਮੰਥਸ ਤੋਂ ਸਪੈਸ਼ਲੀ ਐਕਸਪੀਰੀਅੰਸ ਕਰ ਰਹੀ ਹਾਂ ਕਿ ਇਧਰੋਂ IVF treatment ਲੈ ਰਹੇ ਆ, ਅਗਰ ਉਹਨਾਂ ਦਾ ਪਹਿਲਾ ਸਕਸੈਸ ਨਹੀਂ ਹੋਇਆ, ਲੱਕਲੀ ਮੈਨੂੰ ਕਾਲ ਕਰਦੇ ਆ, ਸਰ ਉੱਥੇ ਕੁਝ ਵੀ ਨਹੀਂ, ਮੈਂ ਉਹਨਾਂ ਨੂੰ ਸੁਭਾਗਿਆ ਮੈਡੀਸਨ ਦੇ ਦਿੰਦੀ ਆ ਸਰ। ਜਿਹੜੀਆਂ ਰਹਿੰਦੀਆਂ ਪ੍ਰੋਬਲਮਸ ਹੈ ਨਾ, ਉਹ ਸੁਭਾਗਿਆ ਮੈਡੀਸਨ ਨਾਲ ਰਿਕਵਰ ਹੋ ਜਾਂਦੀ ਹੈ ਤੇ ਜਿਹੜਾ ਸੈਕਿੰਡ ਚਾਂਸ IVF ਵਾਲਾ ਹੁੰਦਾ, ਉਹ ਉਹਨਾਂ ਦਾ ਸਕਸੈਸ ਹੋ ਜਾਂਦਾ ਹੈ। ਫੋਰ ਐਗਜ਼ਾਮਪਲ, ਜਿਵੇਂ ਅਸੀਂ ਹੁਣੇ ਗੱਲ ਕੀਤੀ ਕਿ ਉਹਨਾਂ ਨੂੰ ਐਂਡੋਮੈਟ੍ਰੀਓਸਿਸ ਲਾਈਨਿੰਗ ਦੀ ਜਾਂ ਸਕਸੈਸ ਨਹੀਂ ਹੁੰਦਾ, ਬਹੁਤ ਸਾਰੇ ਹੋਰ ਕਾਜ਼ਸ ਹੁੰਦੇ, ਤਾਂ ਈਜ਼ੀ ਇੰਪਲਾਂਟ ਹੋ ਜਾਂਦਾ ਤੇ ਗਰੋਥ ਹੋ ਜਾਂਦੀ ਹੈ। ਸਰ ਦੇਖੋ, ਸਾਡੇ ਬਾਡੀ ਨੂੰ ਆਯੁਰਵੇਦਾ ਦੇ ਅਕੋਰਡਿੰਗ ਆਪਾਂ ਕੁਝ ਵੀ ਚੇਂਜ ਕਰ ਸਕਦੇ ਆ। ਹੁਣੇ ਪਿੱਛੇ ਜੇ ਆਪਾਂ ਸਿੱਧੂ ਵਾਲਾ ਕੇਸ ਦੇਖਿਆ ਸੀਗਾ ਕਿ ਕੈਂਸਰ ਉਹਨਾਂ ਨੇ ਨੈਚੁਰਲ ਤਰੀਕੇ ਦੇ ਨਾਲ ਤੇ ਆਯੁਰਵੇਦ ਮੈਡੀਸਿਨਸ ਤੇ ਆਯੁਰਵੇਦ ਟ੍ਰੀਟਮੈਂਟਸ ਔਰ ਹੋਮ ਰੈਮੇਡੀਜ਼ ਦੇ ਨਾਲ ਉਹਨਾਂ ਨੇ ਕੈਂਸਰ ਦੀ ਸਟੇਜ ਨੂੰ ਸਿੱਧੂ ਸਾਹਿਬ ਨੇ ਆਪਣੀ ਵਾਈਫ ਦਾ ਕਵਰ ਕਰ ਦਿੱਤਾ। ਤਾਂ ਮੀਨਸ ਜਿਹੜੀ ਕਿ ਐਲੋਪੈਥੀ ਦੇ ਵਿੱਚ ਕਹਿ ਸਕਦੇ ਕਿ ਇਹ ਨੈਚੁਰਲ ਕੈਂਸਰ ਜਿਹੜੀ ਹੈ, this is a critical disease, natural curable ਹੈ ਹੀ ਨਹੀਂ। ਤਾਂ ਅਸੀਂ ਇੱਥੇ ਸਰ ਅਗਰ AMH ਮੰਨ ਲਓ ਬਿਲੋ 40 ਏਜ ਹੈ ਤਾਂ ਬੜਾ ਈਜ਼ੀਲੀ, ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਸੀ, protein D, vitamin D sorry, ਔਰ ਪ੍ਰੋਟੀਨ ਇਨਟੇਕ ਲੈ ਕੇ ਐਨਫ ਉਹ ਜਿਸ ਤਰ੍ਹਾਂ ਮੈਂ ਦੱਸਿਆ ਸੀ ਉਹਨਾਂ ਨੂੰ ਸਟ੍ਰਾਬੇਰੀ, ਬਲੂਬੇਰੀ, ਅਵੋਕੈਡੋ, ਇਦਾਂ ਦੇ ਫਰੂਟਸ ਲੈ ਕੇ ਉਹ ਬੜਾ ਈਜ਼ੀਲੀ ਆਪਣੇ AMH ਨੂੰ ਐਨਫ ਐਕਸਰਸਾਈਜ਼ ਦੇ ਨਾਲ ਖੁਦ ਬ ਖੁਦ ਕਵਰ ਕਰ ਸਕਦੇ ਹੈਗੇ ਆ। ਫਿਰ ਵੀ ਜੇ ਸਰ 0.6 ਤੋਂ ਮੰਨ ਲਓ ਉਹਨਾਂ ਦਾ 1 ਵੀ ਹੋ ਜਾਂਦਾ ਆ ਹੋਮ ਰੈਮੇਡੀਜ਼ ਦੇ ਨਾਲ ਜਾਂ ਉਹ ਸੁਭਾਗਿਆ ਮੈਡੀਸਨ ਦਾ ਯੂਜ਼ ਕਰਨ ਦੇ ਨਾਲ, ਤਾਂ ਉਹ 1 ਦੇ ਨਾਲ ਵੀ ਬੜਾ ਹੈਪੀਲੀ ਆਪਣੀ ਪ੍ਰੈਗਨੈਂਸੀ ਨੈਚੁਰਲ ਕਨਸੀਵ ਕਰ ਸਕਦੇ ਹੈਗੇ ਆ।